ਵੇਖਣ ਵਾਲੀ ਗੱਲ ਆ ਤੇ ਸਾਡੇ ਬੱਚੇ ਨਸ਼ੇੜੀ ਜਾਂ ਲੁਟੇਰੇ ਕਿਉਂ ਬਣ ਰਹੇ ਨੇ? ਇਹਦੇ ਪਿੱਛੇ ਵੀ ਸਰਕਾਰਾਂ ਦੋਸ਼ੀ ਨੇ। ਮੈਂ ਸੱਚ ਕਹਿਣਾ ਸਟੇਜ ਤੇ ਖੜ ਕੇ, ਲੀਡਰਾਂ ਨੇ, ਸਾਡੀਆਂ ਗਵਰਨਮੈਂਟਾਂ ਨੇ ਕੋਈ ਪਾਲਿਸੀਆਂ ਨਹੀਂ ਬਣਾਈਆਂ, ਦੇਸ਼ ਨੂੰ ਕਿੱਧਰ ਲਿਜਾਣਾ ਹੈ। ਤੇ ਵੋਟਾਂ ਕਰਕੇ ਵੀ ਵੱਡੀਆਂ ਪ੍ਰੋਬਲਮਾਂ ਨੇ। ਵੋਟਾਂ ਕਰਕੇ ਅਸੀਂ ਕਈ ਕੰਮਾਂ ਨੂੰ ਇਗਨੋਰ ਕਰਦੇ ਹਾਂ ਵੀ ਸਾਡੀ ਵੋਟ ਨਾ ਰੁੱਸ ਜੇ, ਗਲਤ ਕੰਮਾਂ ਨੂੰ ਵੀ ਇਗਨੋਰ ਕਰ ਦਿੰਦੇ ਹਾਂ।
ਫਤਿਹ ਗਰੁੱਪ ਆਫ ਇੰਸਟੀਟਿਊਸ਼ਨਜ਼ ਰਾਮਪੁਰਾ ਫੂਲ ਵਿਖੇ ਕਾਲਜ ਦੇ ਚੇਅਰਮੈਨ ਐਸ.ਐਸ. ਚੱਠਾ ਦੀ ਅਗਵਾਈ ਵਿੱਚ ਸਾਲਾਨਾ ਸਤਰੰਗ ਫੈਸਟੀਵਲ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਵਿਦਿਆਰਥੀਆਂ ਵੱਲੋਂ ਸੱਭਿਆਚਾਰਕ ਅਤੇ ਵਿਰਾਸਤੀ ਕਲਾਵਾਂ ਨਾਲ ਜੋੜ ਪੈਦਾ ਕਰਨ ਲਈ ਗਿੱਧਾ, ਭੰਗੜਾ, ਨਾਟਕ, ਗੀਤ, ਲੋਕ ਗੀਤ, ਗੱਤਕਾ ਆਦਿ ਸਮੇਤ ਅਨੇਕਾਂ ਲੋਕ ਕਲਾਵਾਂ ਤੇ ਪ੍ਰੋਗਰਾਮ ਪੇਸ਼ ਕੀਤੇ ਗਏ। ਸਮਾਗਮ ਵਿੱਚ ਮੁੱਖ ਮਹਿਮਾਨ ਵਜੋਂ ਸਾਬਕਾ ਕੈਬਨਿਟ ਮੰਤਰੀ ਪੰਜਾਬ ਸਿਕੰਦਰ ਸਿੰਘ ਮਲੂਕਾ ਨੇ ਸ਼ਿਰਕਤ ਕੀਤੀ। ਫੈਸਟੀਵਲ ਦੌਰਾਨ ਵਿਦਿਆਰਥੀਆਂ ਨੇ ਸਮਾਜ ਵਿੱਚ ਫੈਲ ਰਹੀਆਂ ਵੱਖ-ਵੱਖ ਕੁਰੀਤੀਆਂ ਨੂੰ ਨਾਟਕ ਰਾਹੀਂ ਚਰਚਾ ਵਿੱਚ ਲਿਆ ਕੇ ਜਾਗਰੂਕਤਾ ਫੈਲਾਉਣ ਦੀ ਕੋਸ਼ਿਸ਼ ਕੀਤੀ। ਬੱਚਿਆਂ ਵੱਲੋਂ ਪੇਸ਼ ਕੀਤਾ ਗਿੱਧਾ ਤੇ ਭੰਗੜਾ ਸਮਾਗਮ ਦਾ ਵਿਸ਼ੇਸ਼ ਖਿੱਚ ਦਾ ਕੇਂਦਰ ਰਿਹਾ। ਇਸ ਮੌਕੇ ਪੜ੍ਹਾਈ ਅਤੇ ਖੇਡਾਂ ਵਿੱਚ ਉੱਤਮ ਪ੍ਰਦਰਸ਼ਨ ਕਰਨ ਵਾਲੇ ਵਿਦਿਆਰਥੀਆਂ ਨੂੰ ਮੁੱਖ ਮਹਿਮਾਨ ਵੱਲੋਂ ਸਨਮਾਨਿਤ ਕਰਕੇ ਹੌਸਲਾ ਅਫਜ਼ਾਈ ਕੀਤੀ ਗਈ।
ਤੇ ਕਾਲਜ ਦੇ ਸਮਾਗਮ ਚ ਆਏ ਹੋ, ਕਿਸ ਤਰ੍ਹਾਂ ਦੇਖਦੇ ਹੋ ਨੌਜਵਾਨਾਂ ਚ ਉਤਸ਼ਾਹ ਵਗੈਰਾ ਕਿਵੇਂ ਲੱਗਿਆ?
ਵੇਖੋ, ਅੱਜ ਜਿਹੜਾ ਫਤਿਹ ਕਾਲਜ ਦਾ ਤੇ ਸਕੂਲ ਦਾ ਸਾਲਾਨਾ ਫੰਕਸ਼ਨ ਸੀਗਾ, ਜਿਹਦੇ 'ਚ ਬੱਚਿਆਂ ਨੇ ਬੜੇ ਵਧੀਆ ਵਧੀਆ ਜੋ ਅੱਜ ਦੇ ਵਿੱਚ ਬੁਰਾਈਆਂ ਨੇ ਸਮਾਜ ਦੇ ਵਿੱਚ, ਉਹਨਾਂ ਨੂੰ ਵੀ ਦੱਸਣ ਦੀ ਕੋਸ਼ਿਸ਼ ਕੀਤੀ ਹੈ ਤੇ ਬੇਨਤੀ ਵੀ ਸਾਰਿਆਂ ਨੂੰ ਇਹੀ ਕੀਤੀ ਹੈ, ਆਪਾਂ ਰਲ ਮਿਲ ਕੇ ਅਸੀਂ ਵੀ ਕਰਦੇ ਹਾਂ, ਤੁਸੀਂ ਵੀ ਕਰਦੇ ਆ, ਵੀ ਇਹਨਾਂ ਤੋਂ ਕਿਵੇਂ ਨਾ ਕਿਵੇਂ ਬਚਿਆ ਜਾਵੇ ਪੰਜਾਬ ਨੂੰ। ਸੋ ਇਹਦੇ ਵਿੱਚ ਆ ਕੇ ਬੜਾ ਚੰਗਾ ਲੱਗਿਆ।
ਸਰ, ਸਿੱਖਿਆ ਨੂੰ ਲੈ ਕੇ ਜਿਹੜੀ ਮੌਜੂਦਾ ਸਰਕਾਰਾਂ ਦੀਆਂ ਨੀਤੀਆਂ ਨੇ, ਉਹ ਕਿਵੇਂ ਦੇਖਦੇ ਹੋ ਤੁਸੀਂ?
ਅਸਲ ਬਦਕਿਸਮਤੀ ਸਾਡੀ ਇਹੀ ਹੈ ਕਿ ਜਿਹੜੀ ਸਿੱਖਿਆ ਨੀਤੀ ਹੈ ਸਾਡੀ, ਹਰ ਸੂਬੇ ਦੀ ਵੱਖਰੀ ਚਾਹੀਦੀ ਹੈ। ਸਾਰੇ ਦੇਸ਼ ਦੀ ਸਿੱਖਿਆ ਨੀਤੀ ਥੋਪਣੀ ਨਹੀਂ ਚਾਹੀਦੀ। ਠੀਕ ਹੈ, ਜਿਹੜੀਆਂ ਦੇਸ਼ ਦੀਆਂ ਗੱਲਾਂ ਉਹ ਵੀ ਵਿੱਚ ਭਾਵੇਂ ਲਿਆਉਣ ਇਤਿਹਾਸ ਦੇ ਵਿੱਚ ਜਾਂ ਹੋਰ ਕਿੰਨੇ ਸਬਜੈਕਟ ਹੈਗੇ ਜਿਨ੍ਹਾਂ 'ਚ ਲਿਆ ਸਕਦੇ ਨੇ, ਪਰ ਸਾਰੇ ਸੂਬਿਆਂ ਦੀ ਵੱਖਰੀ ਵੱਖਰੀ ਸੰਸਕ੍ਰਿਤੀ ਹੈ, ਵੱਖਰੀ ਵੱਖਰੀ ਸੱਭਿਆ ਉਹਨਾਂ ਦੀ, ਵੱਖਰਾ ਵੱਖਰਾ ਆਪਦਾ ਸਿਸਟਮ ਹੈ। ਉਹਦੇ 'ਚ ਸੂਬਿਆਂ ਦੇ ਗੱਲਾਂ ਨੂੰ ਪਹਿਲ ਦੇਣੀ ਚਾਹੀਦੀ ਹੈ। ਦੇਸ਼ ਵੀ ਸਾਡੇ ਵਾਸਤੇ ਸਭ ਤੋਂ ਪਹਿਲਾਂ ਹੈ, ਪਰ ਜਿੱਥੇ ਪੜ੍ਹਾਈ ਦੇ ਵਿੱਚ ਥੱਲੇ ਤੱਕ ਜਿਹੜੀ ਘੱਟੋ ਘੱਟ 10ਵੀਂ 12ਵੀਂ ਤੱਕ ਦੀ ਪੜ੍ਹਾਈ ਹੈ, ਉਹਦੇ 'ਚ ਸੂਬਿਆਂ ਦਾ ਵੀ ਜਿਹੜਾ ਸਾਰਾ ਕਲਚਰ ਹੈ ਜਾਂ ਉਹਨਾਂ ਦੀਆਂ ਪ੍ਰਾਪਤੀਆਂ ਨੇ ਜਾਂ ਉਹਨਾਂ ਦੀਆਂ ਕੁਰਬਾਨੀਆਂ ਨੇ ਜਾਂ ਉਹਨਾਂ ਨੇ ਕੋਈ ਵੱਡੇ ਕੰਮ ਕੀਤੇ ਨੇ ਸੂਬੇ ਦੇ ਲੋਕਾਂ ਨੇ, ਉਹ ਵੀ ਲੋਕਾਂ ਅੱਗੇ ਲੈ ਕੇ ਜਾਣੇ ਚਾਹੀਦੇ ਆ। ਜਿਵੇਂ ਹੁਣ ਅੱਜ ਵੀ ਸਟੇਜ ਤੇ ਸੀਗਾ, ਮੈਂ ਇਹਨਾਂ ਨੂੰ ਵੀ ਹੱਸਦਾ ਸੀਗਾ ਵੀ ਸੁੱਚਾ ਸੂਰਮਾ ਸੁਣਾਤਾ, ਇੱਕ ਦੂਜਾ ਸੀਗਾ ਕਿ ਹਾਂਜੀ ਜੱਗਾ, ਹਾਂ ਵੀ ਇਹ ਉਹ ਵੀ ਜੇ ਵੇਖੀਏ ਤਾਂ ਬੇਲੀ ਬੰਦਾ ਹੀ ਸੀ ਨਾ ਕੋਈ ਬਹੁਤ। ਆਪਾਂ ਉਹਨਾਂ ਨੂੰ ਜੇ ਸੁਣਾਈ ਜਾਵਾਂਗੇ ਬੱਚਿਆਂ ਨੂੰ, ਤੁਸੀਂ ਭਗਤ ਸਿੰਘ ਨੂੰ ਸੁਣਾਓ, ਕਰਤਾਰ ਸਿੰਘ ਸਰਾਭੇ ਨੂੰ ਸੁਣਾਓ, ਹੋਰ ਬਥੇਰੇ ਸਾਡੇ ਬੜੇ ਬੜੇ ਵੱਡੀਆਂ ਗੱਲਾਂ ਕਰਕੇ ਨੇ ਲੋਕ, ਬੜੀਆਂ ਵੱਡੀਆਂ ਸ਼ਹਾਦਤਾਂ ਨੇ ਸਾਡੇ ਗੁਰੂਆਂ ਦੀਆਂ, ਦੇਵੀ ਦੇਵਤਿਆਂ ਦੀਆਂ, ਕਿੰਨੀਆਂ ਚੰਗੀਆਂ ਚੀਜ਼ਾਂ ਨੇ ਜਿਹੜੀਆਂ ਬੱਚਿਆਂ ਨੂੰ ਅਸੀਂ ਪੜ੍ਹਾਈਏ ਤਾਂ ਕਿ ਪਤਾ ਲੱਗੇ ਕਿ ਸਾਡੇ ਕਲਚਰ ਕਿੰਨਾ, ਸਾਡੀ ਸਭਿਅਤਾ ਕਿੰਨਾ। ਪਿੱਛੇ ਇੱਕ ਸਰਵਾ ਹੋਇਆ, ਸ਼ਾਇਦ ਤੁਸੀਂ ਵੀ ਪੜ੍ਹ ਲਿਆ ਹੋਣਾ, ਉਹ ਆਇਆ ਸੀ ਕਿ 2000 ਸਾਲ ਦਾ ਸਰਵਾ ਕਰਾਇਆ ਦਿੱਲੀ BBC ਨੇ ਵੀ 2000 ਸਾਲ ਦੇ ਵਿੱਚ ਹਿੰਦੁਸਤਾਨ 'ਚ ਸਭ ਤੋਂ ਵਧੀਆ ਰਾਜ ਕਿਹਦਾ ਸੀ 2000 ਸਾਲ ਪਿੱਛੇ ਤੱਕ, ਤੇ ਉਹਦੇ 'ਚ ਆਇਆ ਮਹਾਰਾਜਾ ਰਣਜੀਤ ਸਿੰਘ ਦਾ ਸੀ। ਕਿੱਡੀ ਵੱਡੀ ਗੱਲ ਆ ਉਹ, ਪਰ ਕਿਸੇ ਨੂੰ ਪਤਾ ਹੀ ਨਹੀਂ ਹੈਗਾ ਇਸ ਗੱਲ ਦਾ, ਪਰ ਕਿਸੇ ਨੂੰ ਪਤਾ ਹੀ ਨਹੀਂ ਹੈਗਾ ਇਸ ਗੱਲ ਦਾ। ਸੋ ਇਹ ਗੱਲਾਂ ਜੇ ਸਮੇਂ ਨਾਲ ਬੱਚਿਆਂ ਤੇ ਚੰਗੀਆਂ ਗੱਲਾਂ ਸਾਨੂੰ ਬੱਚਿਆਂ ਨੂੰ ਦੱਸਾਂਗੇ ਤਾਂ ਚੰਗਾ ਹੀ ਉਹਨਾਂ ਦਾ ਕਲਚਰ ਬਣੂਗਾ। ਜੇ ਅਸੀਂ ਮਾੜੀਆਂ ਸੁਣਾਈ ਜਾਵਾਂਗੇ, ਮਾੜੀਆਂ ਚੀਜ਼ਾਂ ਦਿਖਾਈ ਜਾਵਾਂਗੇ, ਤਾਂ ਉਹਨਾਂ ਦਾ ਕੁਦਰਤੀ ਗੱਲ ਆ ਮਾੜੇ ਪਾਸੇ ਜਾਏਗਾ। ਦੂਜੀ ਤਾਂ ਗੱਲਾਂ ਆਪਾਂ ਜਿਵੇਂ ਹੈਗਾ ਹੀ ਆ ਸਾਰਾ ਆਉਣ ਵਾਲਾ ਜਿੰਨਾ ਚਿਰ, ਮੇਰੀ ਤਾਂ ਸ਼ੁਰੂ ਤੋਂ ਇਹ ਥਿਉਰੀ ਹੈ, ਅੱਜ ਵੀ ਹੈ, ਕਿ ਜਿੰਨਾ ਚਿਰ ਬੱਚਿਆਂ ਨੂੰ ਅਸੀਂ ਕੰਮ ਨਹੀਂ ਦੇਵਾਂਗੇ, ਰੁਜ਼ਗਾਰ ਨਹੀਂ ਦੇਵਾਂਗੇ, ਚਾਹੇ ਕਿਸੇ ਖੇਤਰ ਦਾ ਵੀ ਦੇਖੇ, ਚਾਹੇ ਉਹ ਆਪਦਾ ਕੰਮ ਕਰਨ, ਉਹ ਵੀ ਅੱਜ ਕੱਲ੍ਹ ਬੜਾ ਔਖਾ ਹੈ, ਹਰੇਕ ਬੱਚੇ ਦੇ ਵੱਸ ਦਾ ਰੋਗ ਨਹੀਂ। ਜੋ ਹਾਲਾਤ ਨੇ ਇਹਦੇ ਮੁਤਾਬਕ ਆਪਦਾ ਕੰਮ ਚਲਾਉਣਾ ਵੀ ਕੋਈ ਸੌਖਾ ਨਹੀਂ। ਭਾਵੇਂ ਬੱਚੇ ਵਿਚਾਰੇ 50-50 ਲੱਖ, 40-40 ਲੱਖ ਰੁਪਈਆ ਲਾ ਕੇ ਬਾਹਰ ਜਾਂਦੇ ਨੇ, ਫਿਰ ਖੱਜਲ ਖੁਆਰ ਹੁੰਦੇ ਨੇ। ਜਿਹੜੇ ਸਹੀ ਰਸਤੇ ਜਾ ਵੜਦੇ ਨੇ ਉਹ ਵੀ ਜਾ ਕੇ ਉੱਥੇ ਤੰਗ ਹੁੰਦੇ ਨੇ, ਜਿਹੜੇ ਚੋਰ ਮੋਰੀ ਰਾਹੀਂ ਜਾਂਦੇ ਉਹ ਤਾਂ ਹਰ ਵੇਲੇ ਮੌਤ ਮੁੱਲ ਸਿਰ ਤੇ ਲਈ ਜਾਂਦੇ ਆ, ਹਰ ਵੇਲੇ ਮੌਤ। ਸੋ ਇਹਨਾਂ ਗੱਲਾਂ ਨੂੰ ਅਸੀਂ ਬੰਦ ਕਰਾਈਏ। ਸਾਡੇ ਦੇਸ਼ ਦੇ ਵਿੱਚ ਕੀ ਨਹੀਂ ਹੈਗਾ? ਜੇ ਵੇਖੋ ਮੁਕਾਬਲਾ ਆਪਾਂ ਆਪਣੇ ਨਾਲ ਚੀਨ ਹੈ, ਚੀਨ ਦੇ ਵਿੱਚ ਵੀ ਆਬਾਦੀ ਆਪਾਂ ਤੋਂ ਜ਼ਿਆਦਾ ਹੈ। ਜੇ ਚੀਨ ਕਾਮਯਾਬ ਹੋ ਸਕਦਾ, ਚੀਨ ਅੱਜ ਦੁਨੀਆ ਦੀ ਸੁਪਰ ਪਾਵਰ ਹੋ ਸਕਦਾ, ਤੇ ਅਸੀਂ ਕਿਉਂ ਨਹੀਂ ਹੋ ਸਕਦੇ ਯਾਰ? ਸਾਡੇ 'ਚ ਕੀ ਕਮੀ ਹੈ ਵੀ ਅਸੀਂ ਕਿਉਂ ਨਹੀਂ ਹੋਏ? ਸਾਡੇ ਤੇ ਗਲਤੀਆਂ ਤਾਂ ਹੈਗੀਆਂ ਨਾ, ਤੇ ਜ਼ਿੰਮੇਵਾਰਾਂ ਤਾਂ ਸਰਕਾਰਾਂ ਹੀ ਬਣਨਗੀਆਂ, ਇਹਦੇ 'ਚ ਕੀ ਰੌਲਾ? ਸਰਕਾਰਾਂ ਬਣਨਗੀਆਂ ਤੇ ਲੋਕ ਵੀ ਦੋਸ਼ੀ ਹੈ। ਮਾੜੀਆਂ ਸਰਕਾਰਾਂ ਬਾਰ-ਬਾਰ ਚੁਣਦੇ ਆ ਤੇ ਲੋਕ ਵੀ ਦੋਸ਼ੀ ਹੈ। ਮੈਂ ਤਾਂ ਕਹਿੰਦਾ ਦੋਨੇ ਦੋਸ਼ੀ ਹੈ, ਸਰਕਾਰਾਂ ਮੁੱਢਲੇ ਤੌਰ ਤੇ ਦੋਸ਼ੀ ਨੇ ਤੇ ਲੋਕ ਵੀ ਦੋਸ਼ੀ ਹੈ ਜੇ ਬਾਰ-ਬਾਰ ਕਿਸੇ ਸਰਕਾਰ ਨੂੰ ਚੁਣਦੇ ਆ। ਜਿਹੜੀ ਚੰਗੀ ਕੰਮ ਕਰਦੀ ਹੈ ਚੁਣੋ ਉਹਨੂੰ, ਭਾਵੇਂ ਕੋਈ ਹੈ, ਕਿਸੇ ਦੀ ਵੀ ਹੈਗੀ ਹੈ।
ਇੱਕ ਸਰ, ਸ਼ਹਿਰ ਦੇ ਵਿੱਚ ਜਿਵੇਂ ਤੁਸੀਂ ਦੂਜੇ ਨੰਬਰ ਦੀ ਪਾਰਟੀ ਸੀ, ਤੁਸੀਂ 2 ਨੰਬਰ ਤੇ ਆਏ ਸੀ, ਜਿਸ ਤਰ੍ਹਾਂ ਸ਼ਹਿਰ ਦੇ ਵਿੱਚ ਤੁਹਾਡਾ ਹਾਲਾਤ ਹੋਏ ਵੇ ਆ ਕ੍ਰਾਈਮ ਨੂੰ ਲੈ ਕੇ, ਨਸ਼ਾ ਨੂੰ ਲੈ ਕੇ ਜਾਂ ਹੋਰ ਚੀਜ਼ਾਂ, ਤੁਸੀਂ ਉਸ ਦਾ ਵਿਰੋਧ ਕਿਉਂ ਨਹੀਂ ਕਰਦੇ, ਬਾਹਰ ਕਿਉਂ ਨਹੀਂ ਆ ਰਹੇ?
ਨਹੀਂ, ਬਹੁਤ ਵਿਰੋਧ ਕਰਦੇ ਆ। ਵਿਰੋਧ ਤਾਂ ਛਾਪਣਾ ਤੁਸੀਂ ਆ ਨਾ, ਲਿਖਣਾ ਪੜ੍ਹਨਾ ਤਾਂ ਤੁਸੀਂ ਆ, ਅਸੀਂ ਇਕੱਲੇ ਬੋਲੀ ਜਾਵਾਂਗੇ, ਸਾਡਾ ਕਿਹੜਾ ਜਾਣਾ ਕਿਤੇ? ਜਿੰਨਾ ਕੁ ਜੋਗਾ ਹੈਗਾ ਕਰਦੇ ਆ। ਵਿਰੋਧ ਦੇਖੋ ਸਾਰੇ ਹੀ ਕਰਦੇ ਆ, ਕਿਉਂਕਿ ਸਮੱਸਿਆ ਇਹ ਥੋੜੀ ਬਹੁਤੀ ਸਾਡੇ ਵੇਲੇ ਵੀ ਸੀ, ਕਾਂਗਰਸ ਵੇਲੇ ਵੀ ਸੀ, ਹੁਣ ਸਭ ਤੋਂ ਜ਼ਿਆਦਾ ਹੈਗੀ ਹੈ। ਇਸ ਵੇਲੇ ਸਭ ਤੋਂ ਜ਼ਿਆਦਾ ਸਮੱਸਿਆ, ਕ੍ਰਾਈਮ ਵੀ ਬਹੁਤ ਵਧਿਆ ਵਾ ਤੇ ਨਸ਼ਾ ਵੀ ਇਸ ਵੇਲੇ ਬਹੁਤ ਵਧਿਆ ਵਾ। ਕਰਨੀ ਤਾਂ ਪੈਣੀ ਇਹਦੇ ਤੇ ਸਖਤੀ। ਜਿਹੜਾ ਆਪਾਂ ਲਾਲਚ ਕਰਦੇ ਹਾਂ ਅਸਲ ਮੈਂ ਕਹਿੰਦਾ ਜਿਹੜੀਆਂ ਗਵਰਨਮੈਂਟ ਨੂੰ, ਜਿਹੜੀ ਗਵਰਨਮੈਂਟ ਵੀ ਬਣਦੀ ਹੈ, ਕੋਈ ਵੀ ਕੋਈ ਬਣਦੀ ਹੈ, ਵੇਖੋ ਸਾਰਾ ਕੁਝ ਮੇਰੇ ਸਾਰੇ ਤਾਂ ਹੈ ਨਹੀਂ ਜੇ ਮੈਂ ਕਹਾਂ ਮੇਰੇ ਸਾਰੇ ਆ, ਮੇਰੇ ਵਿਚਾਰ ਨੇ ਆਪਣੀ, ਮੇਰੀ ਸੋਚ ਹੈ। ਜਿਹੜੀ ਗਵਰਨਮੈਂਟ ਬਣਦੀ ਹੈ ਉਹਨੂੰ ਇਹ ਸੋਚ ਕੇ ਚੱਲਣਾ ਚਾਹੀਦਾ ਅਸੀਂ 5 ਸਾਲ ਰਾਜ ਕਰਨਾ, 6ਵੇਂ ਸਾਲ ਅਸੀਂ ਕਰਨਾ ਹੀ ਨਹੀਂ, ਤੇ ਅਸੀਂ ਪੰਜਾਬ ਨੂੰ ਸੁਧਾਰਨਾ ਹੈ। ਸੁਧਰ ਜੂਗਾ, ਨਾ ਸੁਧਰਨ ਵਾਲੀ ਗੱਲ ਕੋਈ ਨਹੀਂ, ਬਿਲਕੁਲ ਸੁਧਰ। ਜੇ ਅਸੀਂ ਕੁੱਤੇ ਝਾਕ ਰੱਖਾਂਗੇ ਕਿ ਗਾਂਹ ਵਾਲੀਆਂ ਵੋਟਾਂ ਲੈਣੀਆਂ, ਫੇਰ ਨਹੀਂ ਹੁੰਦਾ। ਫਿਰ ਵੋਟਾਂ ਦੀ ਖਾਤਰ ਤਾਂ ਮਾੜੇ ਵੀ ਛੱਡਣੇ ਪੈਣਗੇ, ਚੰਗੇ ਵੀ ਛੱਡਣੇ ਪੈਣਗੇ। ਕਿਤੇ ਤੂੰ ਆ ਗਿਆ, ਕਿਤੇ ਮੈਂ ਆ ਗਿਆ, ਕਿਤੇ ਉਹ ਆ ਗਿਆ, ਉਹ ਛੁਡਾ ਲੈਂਦੇ ਬੰਦੇ। ਸਾਥੋਂ ਵੇਖਿਆ ਸਾਡੇ ਨਾਲ ਹੋਈਆਂ, ਨਹੀਂ ਚਾਹੁੰਦੇ ਹੁੰਦੇ ਸੀ ਕਈ ਕੰਮ, ਮੱਲੋ ਮੱਲੀ ਸਾਥੋਂ ਕਰਾ ਕੇ ਲੈ ਜਾਂਦੇ ਸੀ।